ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪਹਿਲਾ ਚੌਕੇ ਮਾਏ ਬਾਪ ਕੋ ਬੇਟਾ ਨੀਕਾ ਸਸੁਰੇ ਚਤੁਰ ਜਵਾਈ ਬਾਲ ਕੰਨਿਆ ਕੋ ਬਾਪ ਪਿਆਰਾ ਪਈ ਕੋਤ ਪਈ ਹੁਕਮ ਪਿਆ ਬਾਹਰ ਕਰ ਛੋਡਿਆ ਖਿੰਨ ਮਹਿ ਪਈ ਪਰਾਈ ਨਾਮ দান ਇਸ ਨਾਨ ਨਾਮ ਮਨ ਮੁਖ ਤਿਤ ਤਨ ਧੂੜ ਤੁਮਾਈ ਮਾਏ ਬਾਪ ਕੋ ਬੇਟਾ ਨੀਕਾ ਸਸੁਰੇ ਚਤੁਰ ਜਵਾਈ ਬਾਲ ਕੰਨਿਆ ਕੋ ਬਾਪ ਪਿਆਰਾ ਭਾਈ ਕੋ ਅਤ ਭਾਈ ਹੁਕਮ ਪੈ ਆ ਬਾਹਰ ਕਰ ਛੋਡਿਆ ਖਿੰਨ ਮਹਿ ਪਈ ਪਰਾਈ ਨਾਮ দান ਇਸ ਨਾਨ ਨਾਮ ਮਨ ਮੁਖ ਤਿਤ ਤਨ ਧੂੜ ਤੁਮਾਈ ਮਨ ਮੰਨਿਆ ਨਾਮ ਸਖਾਈ ਪਾਏ ਪਰਿਓ ਗੁਰ ਕੈ ਬਲਿਹਾਰੈ ਜਿਨ ਸਾਚੀ ਬੂਝ ਬੁਝਾਈ ਰਹਾਉ ਜਗ ਸਿਉ ਝੂਠ ਪ੍ਰੀਤ ਮੰਨ ਬੇਦਿਆ ਜਨ ਸਿਉ ਬਾਦ ਰਚਾਈ ਮਾਇਆ ਮਗਨ ਅਹਨਿਸਮਗ ਜੋ ਹੈ ਨਾਮ ਨਾ ਲੇਵੈ ਮਰੇ ਬਿਖ ਖਾਈ ਗੰਧਣ ਵੈਣ ਰਤਾ ਹਿਤਕਾਰੀ ਸਬਦੇ ਸੁਰਤ ਨਾ ਆਈ ਰੰਗ ਨਾ ਰਤਾ ਰਸ ਨਹੀਂ ਬੇਦਿਆ ਮਨ ਮੁਖ ਪਤ ਗਵਾਈ ਸਾਦ ਸਬਾ ਮਹ ਸਹਜ ਨਾ ਚਾਖਿਆ ਜੇ ਬਾਰਸ ਨਹੀਂ ਰਾਈ ਮਨ ਤਨ ਤਨ ਆਪਣਾ ਕਰ ਜਾਣਿਆ ਦਰ ਕੀ ਖਬਰ ਨਾ ਪਾਈ ਅੱਖੀ ਮੀਟ ਚੱਲਿਆ ਅੰਧਿਆਰਾ ਘਰ ਦਰ ਦਿਸੈ ਨਾ ਪਾਈ ਜਮ ਦਰ ਬਾਦਾ ਠੌਰ ਨਾ ਪਾਵੇ ਆਪਨਾ ਕੀਆ ਕਮਾਈ ਨਦਰ ਕਰੇ ਤਾਂ ਅੱਖੀ ਵੇਖਾਂ ਕਹਿਣਾ ਕਥਨ ਨਾ ਜਾਈ ਕੰਨੀ ਸੁਣ ਸੁਣ ਸਬਦ ਸਲਾਹੀ ਅੰਮ੍ਰਿਤ ਹਿਰਦੈ ਵਸਾਈ ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤ ਸਮਾਈ ਨਾਨਕ ਗੁਰਬਿਣ ਭਰਮ ਨਾ ਭਾਗੈ ਸਚ ਨਾਮ ਵਡਿਆਈ ਨਦਰ ਕਰੇ ਤਾਂ ਅੱਖੀ ਵੇਖਾ ਕਹਿਣਾ ਕਥਨ ਨਾ ਜਾਈ ਕੰਨੀ ਸੁਣ ਸੁਣ ਸਬਦ ਸਲਾਹੀ ਅੰਮ੍ਰਿਤ ਹਿਰਦੈ ਵਸਾਈ ਨਿਰਭਉ ਨਿਰੰਕਾਰ ਨਿਰਵੈਰ ਪੂਰਨ ਜੋਤ ਸਮਾਈ ਨਾਨਕ ਗੁਰ ਵਿਣ ਭਰਮ ਨਾ ਭਾਗੈ ਸਚ ਨਾਮ ਵਡਿਆਈ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਵਾਤੇ ਸੋਰਠ ਮਹਲਾ ਪਹਿਲਾ ਚਾਉ ਤੁਕੇ ਜੋ ਮਨੁੱਖ ਕਦੇ ਮਾਪਿਆਂ ਦਾ ਪਿਆਰਾ ਪੁੱਤਰ ਸੀ ਕਦੇ ਸਹੁਰਿਆਂ ਦਾ ਸਿਆਣਾ ਜਵਾਈ ਸੀ ਕਦੇ ਪੁੱਤਰ ਧੀ ਵਾਸਤੇ ਪਿਆਰਾ ਪਿਓ ਸੀ ਅਤੇ ਕਦੇ ਭਰਾ ਦਾ ਬੜਾ ਸਨੇਹੀ ਭਰਾ ਸੀ ਜਦੋਂ ਆਕਾਲ ਪੁਰਖ ਦਾ ਹੁਕਮ ਹੋਇਆ ਤਾਂ ਉਸਨੇ ਘਰਵਾਰ ਸਭ ਕੁਝ ਛੱਡ ਦਿੱਤਾ ਇੱਕ ਪਲਕ ਵਿੱਚ ਉਸਦਾ ਸਭ ਕੁਝ ਉਪਰਾ ਹੋ ਗਿਆ ਆਪਣੇ ਮਨ ਦੇ ਪਿੱਛੇ ਹੀ ਤੁਰਨ ਵਾਲੇ ਬੰਦੇ ਨੇ ਨਾ ਨਾਮ ਜਪਿਆ ਨਾ ਸੇਵਾ ਕੀਤੀ ਅਤੇ ਨਾ ਪਵਿੱਤਰ ਆਚਰਣ ਬਣਾਇਆ ਇਸ ਮਨੁੱਖਾ ਸਰੀਰ ਦੀ ਰਾਹੀਂ ਖੇ ਖੁਆਰੀ ਹੀ ਕਰਦਾ ਰਿਹਾ ਜਿਸ ਮਨੁੱਖ ਦਾ ਮਨ ਗੁਰੂ ਦੇ ਉਪਦੇਸ਼ ਵਿੱਚ ਭਤੀਜਾ ਹੈ ਉਹ ਪਰਮਾਤਮਾ ਦੇ ਨਾਮ ਨੂੰ ਅਸਲ ਮਿੱਤਰ ਸਮਝਦਾ ਹੈ ਮੈਂ ਤਾਂ ਗੁਰੂ ਦੇ ਪੈਰੀਂ ਲੱਗਦਾ ਹਾਂ ਗੁਰੂ ਤੋਂ ਸੱਜ ਕੇ ਜਾਂਦਾ ਹਾਂ ਜਿਸ ਨੇ ਇਹ ਸੱਚੀ ਮੱਤ ਦਿੱਤੀ ਹੈ ਕਿ ਪਰਮਾਤਮਾ ਹੀ ਅਸਲ ਮਿੱਤਰ ਹੈ ਮਨਮੁਖ ਦਾ ਮਨ ਜਗਤ ਨਾਲ ਝੂਠੇ ਪਿਆਰ ਵਿੱਚ ਪਰੋਇਆ ਰਹਿੰਦਾ ਹੈ ਸੰਤ ਜਨਾਂ ਨਾਲ ਉਹ ਝਗੜਾ ਖੜਾ ਕਰੇ ਰੱਖਦਾ ਹੈ ਮਾਇਆ ਦੇ ਮੋਹ ਵਿੱਚ ਮਸਤ ਉਹ ਦਿਨ ਰਾਤ ਮਾਇਆ ਦਾ ਰਾਹ ਹੀ ਤੱਕਦਾ ਰਹਿੰਦਾ ਹੈ ਪਰਮਾਤਮਾ ਨਾਮ ਕਦੇ ਨਹੀਂ ਸਿਮਰਦਾ ਇਸ ਤਰ੍ਹਾਂ ਮਾਇਆ ਦੇ ਮੋਹ ਦੀ ਜ਼ਹਿਰ ਖਾ ਖਾ ਕੇ ਆਤਮਿਕ ਮੋਤੇ ਮਰ ਜਾਂਦਾ ਹੈ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਗੰਦੇ ਗੀਤਾਂ ਗਾਣ ਸਮਾਨ ਵਿੱਚ ਮਸਤ ਰਹਿੰਦਾ ਹੈ ਗੰਦੇ ਗੀਤ ਨਾਲ ਹੀ ਹਿੱਤ ਕਰੀ ਰੱਖਦਾ ਹੈ ਪਰਮਾਤਮਾ ਦੀ ਸਿਵਲਾਹ ਵਾਲੀ ਬਾਣੀ ਵਿੱਚ ਉਸ ਦੀ ਸੁਰਤ ਨਹੀਂ ਲੱਗਦੀ ਨਾ ਉਹ ਪਰਮਾਤਮਾ ਦੇ ਪਿਆਰ ਵਿੱਚ ਰੰਗੀਜਦਾ ਹੈ ਨਾ ਉਸ ਨੂੰ ਨਾਮ ਰਸ ਵਿੱਚ ਖਿੱਚ ਪੈਂਦੀ ਹੈ ਮਨਮੁਖ ਇਸੇ ਤਰ੍ਹਾਂ ਆਪਣੀ ਇੱਜ਼ਤ ਗਵਾ ਲੈਂਦਾ ਹੈ ਸਾਧ ਸੰਗਤ ਵਿੱਚ ਜਾ ਕੇ ਮਨੁੱਖ ਆਤਮਿਕ ਡੋਲਤਾ ਦਾ ਆਨੰਦ ਕਦੇ ਨਹੀਂ ਮਾਣਦਾ ਉਸ ਦੀ ਜੀਵ ਨੂੰ ਨਾਮ ਜਪਣ ਦਾ ਸਵਾਦ ਕਦੇ ਰੱਤਾ ਭਰ ਵੀ ਨਹੀਂ ਆਉਂਦਾ ਮਨਮੁਖ ਆਪਣੇ ਮਨ ਨੂੰ ਤਨ ਨੂੰ ਧਨ ਨੂੰ ਹੀ ਆਪਣਾ ਸਮਝੀ ਬੈਠਦਾ ਹੈ ਪ੍ਰਮਾਤਮਾ ਦੇ ਦਰ ਦੀ ਉਸ ਨੂੰ ਕੋਈ ਖਬਰ ਸੂਝ ਨਹੀਂ ਪੈਂਦੀ ਮਨਮੁਖ ਅੰਨਾ ਜੀਵਨ ਸਫਰ ਵਿੱਚ ਅੱਖਾਂ ਮੀਟ ਕੇ ਹੀ ਤੁਰਿਆ ਜਾਂਦਾ ਹੈ ਏ ਭਾਈ ਪ੍ਰਮਾਤਮਾ ਦਾ ਘਰ ਪ੍ਰਮਾਤਮਾ ਦਾ ਦਰ ਉਸ ਨੂੰ ਕਦੇ ਦਿਸਦਾ ਨਹੀਂ ਆਖਰ ਆਪਣੇ ਕੀਤੇ ਦਾ ਇਹ ਨਫਾ ਖਟਦਾ ਹੈ ਕਿ ਜਮਰਾਜ ਦੇ ਬੂਹੇ ਤੇ ਬੱਜਾ ਹੋਇਆ ਛੋਟਾ ਖਾਂਦਾ ਹੈ ਇਸ ਸਜਾ ਤੋਂ ਬਚਣ ਲਈ ਉਸ ਨੂੰ ਕੋਈ ਸਹਾਰਾ ਨਹੀਂ ਲੱਭਦਾ ਪਰ ਅਸਾਂ ਜੀਵਾਂ ਦੇ ਕੀ ਵਸ ਜੇ ਪ੍ਰਭੂ ਆਪ ਮਿਹਰ ਦੀ ਨજર ਕਰੇ ਤਾਂ ਹੀ ਮੈਂ ਉਸ ਨੂੰ ਅੱਖਾਂ ਨਾਲ ਵੇਖ ਸਕਦਾ ਹ ਉਸ ਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਉਸਦੀ ਮਿਹਰ ਹੋਵੇ ਤਾਂ ਕੰਨਾਂ ਨਾਲ ਹੀ ਉਸਦੀ ਸਿਫਤ ਸਲਾਹ ਸੁਣ ਕੇ ਗੁਰੂ ਦੇ ਸ਼ਬਦ ਦੀ ਰਾਹੀ ਉਸਦੀ ਸਿਫਤ ਸਲਾਹ ਮੈਂ ਕਰ ਸਕਦਾ ਹਾਂ ਤੇ ਅਟਲ ਆਤਮਿਕ ਜੀਵਨ ਦੇਣ ਵਾਲਾ ਉਸ ਦਾ ਨਾਮ ਹਿਰਦੇ ਵਿੱਚ ਵਸਾ ਸਕਦਾ ਹਾਂ ਏ ਨਾਨਕ ਪ੍ਰਭੂ ਨਿਰਪਉ ਹੈ ਨਿਰੰਕਾਰ ਹੈ ਨਿਰਵੈਰ ਹੈ ਉਸ ਦੀ ਜੋਤ ਸਾਰੇ ਜਗਤ ਵਿੱਚ ਪੂਰਨ ਤੌਰ ਤੇ ਵਿਆਪਕ ਹੈ ਉਸ ਦੇ ਸਦਾ ਤੇ ਰਹਿਣ ਵਾਲੇ ਨਾਮ ਵਿੱਚ ਟਿਕਿਆ ਹੀ ਆਦਰ ਮਿਲਦਾ ਹੈ ਪਰ ਗੁਰੂ ਦੀ ਸਰਨ ਤੋਂ ਬਿਨਾ ਮਨ ਦੀ ਭਟਕਣਾ ਦੂਰ ਨਹੀਂ ਹੁੰਦੀ ਤੇ ਭਟਕਣਾ ਦੂਰ ਹੋਣ ਤੋਂ ਬਿਨਾ ਨਾਮ ਵਿੱਚ ਜੁੜ ਨਹੀਂ ਸਕੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ